ਪੰਜਾਬ ਦੇ ਜਲੰਧਰ ਦੇ ਟਾਂਡਾ ਫਾਟਕ ਵਿਖੇ ਇੱਕ 26 ਸਾਲਾ ਨੌਜਵਾਨ ਦੀ ਰੇਲ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਹਜੇ ਤੱਕ ਮ੍ਰਿਤਕ ਦੀ ਪਛਾਣ ਨਹੀਂ ਹੋ ਸਕੀ ਹੈ। ਨੌਜਵਾਨ ਦੀ ਲਾਸ਼ ਦੇ ਦੋ ਟੁਕੜੇ ਹੋ ਗਏ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਦੱਸ ਦੇਈਏ ਕਿ ਹਾਦਸੇ ਤੋਂ ਬਾਅਦ ਲਾਸ਼ ਕਾਫੀ ਦੇਰ ਤੱਕ ਮੌਕੇ ਤੇ ਪਈ ਰਹੀ, ਪਰ ਇਸ ਨੂੰ ਚੁੱਕਣ ਲਈ ਕੋਈ ਨਹੀਂ ਆਇਆ। ਕਰੀਬ 1.5 ਘੰਟੇ ਤੋਂ ਬਾਅਦ ਘਟਨਾ ਵਾਲੀ ਥਾਂ ਤੋਂ ਲਾਸ਼ ਨੂੰ ਚੁੱਕਿਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਹਾਦਸਾ ਟਾਂਡਾ ਅੱਡਾ ਫਾਟਕ ਨੇੜੇ ਵਾਪਰਿਆ। ਹਾਲਾਂਕਿ ਮੰਗਲਵਾਰ ਸਵੇਰ ਤੱਕ ਦੀ ਜਾਂਚ 'ਚ ਪੁਲਿਸ ਨੂੰ ਇਹ ਖੁਦਕੁਸ਼ੀ ਦਾ ਮਾਮਲਾ ਲੱਗ ਰਿਹਾ ਹੈ। ਥਾਣਾ ਜੀਆਰਪੀ ਜਲੰਧਰ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਨੇ ਮ੍ਰਿਤਕ ਦੀ ਸ਼ਨਾਖਤ ਲਈ ਉਸ ਦੀ ਫੋਟੋ ਸਾਰੇ ਥਾਣਿਆਂ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਭੇਜ ਦਿੱਤੀ ਹੈ, ਤਾਂ ਜੋ ਉਸ ਦੀ ਪਛਾਣ ਹੋ ਸਕੇ। ਪੁਲਿਸ ਨੂੰ ਮ੍ਰਿਤਕ ਨੌਜਵਾਨ ਕੋਲੋਂ ਕੋਈ ਸਬੂਤ ਜਾਂ ਪਛਾਣ ਪੱਤਰ ਜਾਂ ਹੋਰ ਕੋਈ ਦਸਤਾਵੇਜ਼ ਨਹੀਂ ਮਿਲਿਆ ਹੈ, ਤਾਂ ਜੋ ਉਸ ਦੀ ਪਛਾਣ ਹੋ ਸਕੇ। ਫਿਲਹਾਲ ਪੁਲਿਸ ਨੇ 174 ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਇਸ ਦੌਰਾਨ ਲਾਸ਼ ਨੂੰ ਸ਼ਨਾਖਤ ਲਈ 72 ਘੰਟਿਆਂ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ।
ਮੇਰਾ ਨਾਮ ਸੋਨੂ।
ਸਰ, ਤੁਸੀਂ ਇੱਥੇ ਗੇਟਮੈਨ ਹੋ?
ਹਾਂ, ਮੈਂ ਇੱਥੇ ਗੇਟਮੈਨ, ਟਾਂਡਾ ਵਾਲਾ ਫਾਟਕ ਹੈ, 63 ਨੰਬਰ ਗੇਟ ਹੈ।
ਤਾਂ ਸਰ, ਇਹ ਜਿਹੜਾ ਇਨਸੀਡੈਂਟ ਹੋਇਆ ਇੱਥੇ, ਜਿਹੜਾ ਇੱਕ ਲੜਕਾ ਨੀਚੇ ਆਇਆ ਟ੍ਰੇਨ ਨੀਚੇ,
ਹਾਂ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ?
ਇਹ ਟਾਈਮ ਹੈਗਾ 5:05 ਦਾ ਟਾਈਮ।
ਕਿਹੜੀ ਟ੍ਰੇਨ ਦੇ ਨੀਚੇ ਆਇਆ ਸਰ?
ਇਹ ਹੈ ਗੱਡੀ ਸ਼ਤਾਬਦੀ 20 20 29।
ਸ਼ਤਾਬਦੀ ਤੇ ਆਇਆ ਥੱਲੇ?
ਹਾਂ, ਸ਼ਤਾਬਦੀ।
ਤੇ ਇਹਨੂੰ ਤੁਸੀਂ ਬੈਠਿਆਂ ਦੇਖਿਆ ਸੀਗਾ ਇੱਥੇ ਪਹਿਲੇ?
ਨਹੀਂ, ਮੈਂ ਦੇਖਿਆ ਨਹੀਂ ਬੈਠਾ ਯਾਰ, ਮੈਂ ਉਹਦਾ ਫੋਨ ਤੇ ਲੱਗਿਆ ਪਿਆ ਸੀ, ਆਉਂਦਾ ਪਿਆ ਸੀ।
ਠੀਕ ਹੈ, ਤਾਂ ਕਿੰਨੀ ਕੁ ਏਜ ਹੈ ਸਰ ਇਹਦੀ?
ਇਹਦੀ ਏਜ ਹੈਗੀ 25 26 ਸਾਲ।
ਕੁਝ ਪਤਾ ਕਿੱਥੋਂ ਦਾ ਹੈ ਰਹਿਣ ਵਾਲਾ?
ਨਹੀਂ, ਪਤਾ ਹਾਲੇ ਨਹੀਂ ਪਤਾ ਲੱਗਿਆ ਕੁਛ।
ਕੁਝ ਹੋਰ ਕੋਈ ਆਇਡੈਂਟੀ ਕਾਰਡ ਵਗੈਰਾ ਇਹਦੇ ਜੇਬ ਦੇ ਵਿੱਚੋਂ ਨਿਕਲਿਆ ਹੋਏ?
ਨਹੀਂ, ਮੈਂ ਇੱਥੇ ਗਿਆ ਨਹੀਂ, ਮੈਂ ਯਾਰ ਮੈਂ ਦੇਖਿਆ।
ਲਲਿਤ ਕੁਮਾਰ।
ਸਰ, ਆਪਣੇ ਜਿਹੜਾ ਇੱਥੇ ਇਨਸੀਡੈਂਟ ਹੋਇਆ ਵਾ, ਟ੍ਰੇਨ ਦੇ ਥੱਲੇ ਜਿਹੜਾ ਵਿਅਕਤੀ ਆਇਆ ਵਾ, ਇਹਦੇ ਕੋਈ ਜਾਂਚ ਪੜਤਾਲ, ਕੋਈ ਆਪਣੇ ਆਈਡੀ ਪ੍ਰੂਫ ਵਗੈਰਾ ਮਿਲਿਆ ਦਾ ਕੋਈ?
ਨਹੀਂ, ਕੁਛ ਨਹੀਂ ਮਿਲਿਆ ਰਿਪੋਰਟ।
ਸਰ, ਕੋਈ ਕਾਰਨ ਪਤਾ ਲੱਗ
ਕਾਰਨ ਪਤਾ ਲੱਗ ਸਕਦਾ ਹੈ?
ਨਹੀਂ ਪਤਾ ਲੱਗਦਾ ਕਾਰਨ।
ਕੁਝ ਲਿਖਿਆ ਹੋਇਆ ਇਹਦੇ ਹੱਥਾਂ ਤੇ, ਕਿਤੇ ਪੈਰਾਂ ਤੇ ਜਾਂ ਕੁਝ?
ਉੱਥੇ ਲਿਖਿਆ ਯਾਰ, ਹੱਥਾਂ ਤੇ ਲਿਖਿਆ ਹੋਇਆ।
ਨਾਮ ਕੋਈ ਲਿਖਿਆ ਹੋ ਸਕੇ ਕੋਈ?
ਕੋਈ ਟੈਟੂ ਵਗੈਰਾ, ਕੋਈ ਕੁਝ ਬਣਿਆ ਹੋਵੇ?
ਆਹ ਟੈਟੂ ਬਣਿਆ ਹੋਇਆ।
ਅੱਛਾ।
ਕਿੰਨੀ ਕੁ ਉਮਰ ਲੱਗਦੀ ਹੈ ਸਰ ਇਸ ਦੀ?
ਇਹਦੀ ਉਮਰ ਲੱਗਦੀ ਹੈ, ਥੋੜੀ ਛੋਟੀ ਉਮਰ ਹੈ ਇਹਦੀ।
ਕਿੰਨੀ ਕੁ ਉਮਰ? 25 ਤੋਂ 26 ਸਾਲ ਜਿਹੜੀ
ਹਾਂ, ਇੰਨੀ ਕੁ।
ਠੀਕ ਹੈ।